ਹਾਂਜੀ ਸੱਜਣੋ ਮਿੱਤਰੋ, ਆਓ ਵੇਖੀਏ ਇੱਕ ਹੋਰ ਕੰਪਲੀਟ ਕੋਠੀ ਪੀਵੀਸੀ ਸੀਲਿੰਗ। ਬਰਾਂਡੇ ਵਿੱਚ ਬਾਹਰਲੀ ਸਾਈਡ ਸੀ। ਅੰਦਰ ਆਓ, ਲੋਬੀ ਦਿਖਾਈਏ ਤੁਹਾਨੂੰ। ਚੈੱਕ ਕਰੋ ਲੋਬੀ ਦੀ ਪੀਵੀਸੀ ਸੀਲਿੰਗ। ਇਹਨਾਂ ਨੇ ਦੀਵਾਰਾਂ ਉੱਪਰ ਟੋਟਲੀ ਟਾਈਲ ਲਗਾਈ ਹੋਈ ਹੈ ਲੋਬੀ ਵਿੱਚ। ਅੰਦਰ ਬੈੱਡਰੂਮਾਂ ਤੇ ਵੀ 4-4, 5-5 ਫੁੱਟ ਥੱਲੇ ਟਾਈਲ ਲੱਗੀ ਹੋਈ ਆ। ਅਸੀਂ 5-5 ਫੁੱਟ ਉੱਪਰ ਪੀਵੀਸੀ ਲਗਾ ਦੀ ਹੈ, ਸੀਲਿੰਗ ਕਰਤੀ ਹੈ। ਇਹ ਕਈ ਵੀਰ ਮੇਰੇ ਸੋਚ ਰਹੇ ਹੋਣੇ ਆ ਵੀ ਵੀਡੀਓ ਤੇ ਵੀਡੀਓ ਪਾਈ ਜਾਂਦੇ ਆ, ਵੀਡੀਓ ਤੇ ਇਹਨਾਂ ਦਾ ਕੀ ਫਾਇਦਾ ਵਾ, ਉਹ ਜੇ ਵੇ। ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਵੀ ਇਹ ਸਾਡੀ ਕੋਈ ਅੱਜ ਦੀ ਨਹੀਂ, 15 ਸਾਲਾਂ ਵੀ 18 ਸਾਲਾਂ ਦੀ ਮਿਹਨਤ ਆ। ਇਹ ਇੰਨੇ ਕੰਮ ਜਾਂ ਇੰਨੀਆਂ ਵੀਡੀਓ ਏਡੀ ਛੇਤੀ ਨਹੀਂ ਬਣੀਆਂ, ਬੜੇ ਚਿਰਾਂ ਦੇ ਕੀਤੇ ਹੋਏ ਕੰਮਕਾਰ ਆ। ਪੰਜਾਬ 'ਚ ਰਹਿ ਕੇ ਇੰਨਾ ਕੰਮ ਕੀਤਾ ਵਾ, ਮਹਾਰਾਜ ਨੇ ਤਰੱਕੀਆਂ ਬਖਸ਼ੀਆਂ, ਕਿਰਪਾ ਕੀਤੀ ਆ। ਕਿਤੇ ਅੱਜ ਤੱਕ ਸ੍ਰੀਨਗਰ ਵੀ ਨਹੀਂ ਜਾਣ ਦਾ ਮੌਕਾ ਮਿਲਿਆ, ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ 'ਚ ਰਹਿ ਕੇ ਹੀ ਸਾਰੇ ਕੰਮਕਾਰ ਕੀਤੇ ਆ। ਸਾਡੇ ਵਾਸਤੇ ਬਹੁਤ ਜ਼ਿਆਦਾ ਵੱਡੀ ਗੱਲਬਾਤ ਆ ਜੀ। ਧੰਨਵਾਦ ਜੀ।